ਸਾਰਾ ਗੰਦ ਸ਼ੰਕਰ ਨੇ ਪਾਇਆ ਜੋ ਪੂਰੇ ਭੁੱਖਾ ਨੰਗਾ ਇੱਧਰ ਲਿਆ ਲਿਆ ਸੁੱਟੀ ਜਾਂਦਾ।
ਇਹਨੂੰ ਅੱਜ ਆਂਦਾ ਨੇ, ਇਹਨੂੰ ਪਲਾਟ 'ਚ ਬਿਠਾ ਕੇ ਇਹਨੂੰ ਬਾਹਰ।
ਮੇਰੀ ਤੇ ਇਹੀ ਕਹਿੰਦੇ, ਕੀ ਪਤਾ ਕਿਹਨੂੰ ਬਣ ਜਾਏ, ਨਾਲੇ ਇਹੀ ਗੱਲਾਂ ਤੁਹਾਡੇ ਨਾਲ ਹੁੰਦੀਆਂ।
ਮੈਂ ਕਿਹਾ ਜਿੱਥੋਂ ਤੱਕ ਹੋ ਗਈ ਆ, ਬਸ ਧਰਨੇ ਵੀ ਲਾਣੇ ਪੈਣਗੇ, ਲਾਵਾਂਗੇ।
ਨਾਲ ਹੈ ਤੁਹਾਡੇ, ਹਿੰਮਤ ਨਾ ਹਾਰੋ ਤੁਸੀਂ, ਕੋਈ ਨਹੀਂ।
ਧਰਨੇ ਵੀ ਲਾਣੇ ਪੈਣ, ਲਾਵਾਂਗੇ।
ਜਿੰਨੀ ਕੋਸ਼ਿਸ਼ ਹੋਏਗੀ ਆਪਾਂ
ਤੁਹਾਡੇ ਨਾਲ ਮਿਲੇਗਾ, ਜ਼ਰੂਰ ਮਿਲੇਗਾ।
ਮੇਰਾ ਮੁੰਡਾ ਮਾਰਿਆ ਸਰ, ਉਹਦੇ ਮੁੰਡਿਆਂ ਨੂੰ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ, ਪੂਰੀ ਕਾਰਵਾਈ ਹੋਣਾ ਚਾਹੀਦਾ ਸਰ। ਅਸੀਂ ਮੀਡੀਆ ਤੋਂ ਇਹੀ ਰਿਕੁਐਸਟ ਕਰਦੇ ਸਰ, ਹੱਥ ਜੋੜ ਕੇ ਬੇਨਤੀ ਕਰਦੇ। ਮੈਂ ਪ੍ਰਵਾਸੀ ਆਦਮੀ ਰਹਿਣਾ 30 ਸਾਲ ਸੇ, ਲੇਕਿਨ ਮੇਰੀ ਸੁਣਵਾਈ ਸਰ ਕਹਿੰਦੇ ਪਏ ਹੈ ਹੋਏਗੀ, ਪਰ ਮੈਂ ਚਾਹੁੰਦਾ ਸਰ ਤੁਸੀਂ ਮੀਡੀਆ ਵਾਲੇ ਵੀ ਮੇਰੀ ਸਪੋਰਟ ਕਰੋ ਸਰ। ਤੁਹਾਡੀ ਬਹੁਤ ਬਹੁਤ ਧੰਨਵਾਦ ਸਰ।
ਮੈਨੂੰ ਮੇਰੇ ਮੁੰਡੇ ਨੇ ਮਾਰਤਾ ਇਹਨਾਂ ਨੇ, ਮੈਨੂੰ ਇਨਸਾਫ ਚਾਹੀਦਾ ਸਰ ਜੀ। ਮੁੰਡੇ ਦਾ ਮੇਰਾ ਬਦਲਾ ਲੈਣਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ। ਉਹਦਾ ਜਵਾਈ, ਉਹਦੇ ਸਾਰੇ ਟੱਬਰ ਨੇ ਮਾਰਿਆ ਮੇਰੇ ਮੁੰਡੇ ਨੂੰ।
ਮੇਰਾ ਨਾਮ ਸਰ ਹਰੀ ਸ਼ੰਕਰ ਹੈ। मैं गुरबख्श नगर गली 3, गली नंबर 3 में रह रहा हूँ, ਠੀਕ ਹੈ ਨਾ ਸਰ?
ਕੀ ਗੱਲ ਹੋਈ ਰਾਤੀ ਤੁਹਾਡੇ ਬੇਟੇ ਨੂੰ?
ਸਾਡੇ ਬੇਟੇ ਨਾਲ ਗੱਲ ਹੋਈ ਹੈ ਜੇ ਸਾਡਾ ਭਤੀਜਾ ਇੱਥੇ ਆਇਆ ਸੀ ਸਾਡੇ ਘਰ, ਤੇ ਉਹਨੂੰ ਛੱਡਣ ਗਏ ਸੀ ਸਾਡਾ ਛੋਟਾ ਬੇਟਾ ਤੇ ਬੜਾ ਬੇਟਾ। ਉਹਦੇ ਗਲੀ 'ਚ ਕੁੱਤਾ, ਤਾਂ ਕਰਕੇ ਉਹਨੂੰ ਡਰ ਕੇ ਨਾ ਤੇ ਉਹਨੂੰ ਇੱਕ ਦੋ ਵਾਰੀ ਭਤੀਜੇ ਨੂੰ ਪੈ ਵੀ ਗਿਆ ਕੁੱਤਾ। ਤਾਂ ਕਰਕੇ ਕਹਿੰਦਾ ਮੈਨੂੰ ਅੱਗੇ ਲੰਘਾ ਦਿਓ ਤਾਂ ਮੈਂ ਉਧਰ ਚੱਲ ਜਾਵਾਂਗਾ। ਉਹ ਸਰ ਲੰਘਾਉਣ ਗਏ ਤਾਂ ਉਧਰੋਂ ਉਹਨਾਂ ਦਾ ਬੇਟਾ ਆਂਦਾ ਪਿਆ ਸੀ ਮੋਟਰਸਾਈਕਲ ਸੇ, ਤਾਂ ਉਹਨਾਂ ਨੇ ਸਾਡੇ ਵੱਡੇ ਬੇਟੇ ਤੇ ਪੈਰ ਤੇ ਉਹਨੇ ਮੋਟਰਸਾਈਕਲ ਮਾਰਿਆ। ਤਾਂ ਕਹਿੰਦਾ ਤੂੰ ਰੋਂਗ ਸਾਈਡ ਆ ਕੇ ਮੈਨੂੰ ਮਾਰਦਾ ਤੇ ਤੇਰਾ ਸਾਈਡ ਉਹ, ਤੂੰ ਉਧਰੋਂ ਚੱਲ ਜਾ। ਇੰਨੇ 'ਚ ਸਰ ਉਹ ਗੁੱਸਾ ਹੋ ਕੇ ਆ ਕੇ ਸਾਡੇ ਬੇਟੇ ਨੂੰ ਚਪੇੜਾਂ ਮਾਰਨੀ ਸ਼ੁਰੂ ਕਰਤੀ, ਸਾਡੇ ਛੋਟੇ ਬੇਟੇ ਨੂੰ ਤਾਂ ਵੱਡੇ ਬੇਟੇ ਨੂੰ। ਉਹਦੇ ਸਾਰੇ ਕੱਪੜੇ ਕੁਪੜੇ ਸਰ ਉਹਨਾਂ ਨੇ ਫਾੜ ਦਿੱਤੇ।
ਤੇ ਫਿਰ ਅੱਧੇ ਆਪਣਾ ਜਿਹੜਾ ਤੁਹਾਡਾ ਬੇਟਾ ਕਿੱਦਾਂ ਗਿਆ ਉੱਥੇ?
ਮੇਰਾ ਦੋਸਤ, ਇਹ ਮੇਰਾ ਬੇਟਾ ਦਵਾਈ ਲੈਣ ਗਿਆ ਸੀ ਜਾਂ ਕੁਝ ਖਾਣ ਗਿਆ ਸੀ? ਉਹ ਤਾਂ ਹੁੰਦਾ ਤਾਂ ਦੱਸਦਾ ਨਾ ਸਰ, ਹੁੰਦਾ ਤਾਂ ਦੱਸਦਾ ਨਾ। ਅਬ ਉਧਰੋਂ ਆਇਆ ਤੇ ਇਹਨਾਂ ਨੂੰ ਦੇਖਿਆ ਕਿ ਉਹ ਕੁੱਟਦੇ ਪਏ ਆ। ਕਹਿੰਦਾ ਭਾਜੀ ਦੱਸੋ ਕੀ ਗੱਲ ਹੋ ਗਈ ਹੈ, ਕੋਈ ਗੱਲ ਹੈ ਤਾਂ ਮੈਨੂੰ ਦੱਸੋ। ਆਪਾਂ ਕੋਈ ਲੜਾਈ ਝਗੜਾ, ਗਲੀ 'ਚ ਰਹਿੰਦੇ ਆ, ਸਾਡਾ ਕੋਈ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਅਗਰ ਬੇਟੇ ਨੇ ਸਾਡੇ ਕੋਈ ਆ ਤਾਂ ਤੁਹਾਡੇ ਕੋਲ ਮੈਂ ਮਾਫੀ ਮੰਗਣਾ। ਇੰਨੇ ਦੇਰ ਨੂੰ ਉਹਨਾਂ ਨੇ ਕੁਝ ਸੁਣਿਆ, ਉਹਦੇ ਡੈਡੀ, ਉਹਦੇ ਮੰਮੀ, ਉਹਦਾ ਜੀਜਾ, ਉਹਦੇ ਦੋਨੋਂ ਭਰਾ, ਉਹਦੀ ਭੈਣਾਂ ਨੇ ਮਿਲ ਕੇ ਸਾਡੇ ਦੀਪਕ ਨੂੰ ਮਾਰ ਛੱਡਿਆ ਸਰ, ਛੁਰਾ ਛਾਰਾ ਮਾਰ ਕੇ ਉਹਦੇ ਬਾਲ ਕੀ ਪਤਾ ਕਰਦੇ ਹੁਣ, ਸਾਰੇ ਕਹਿੰਦੇ ਚਿੱਟਾ ਵੇਚਦੇ, ਹੁਣ ਕੀ ਪਤਾ ਕੀ ਕਰਦੇ ਸਰ, ਇਸ ਗੱਲ ਦਾ ਆਪਾਂ ਨਹੀਂ।
ਕੰਮ ਕੀ ਕਰਦੇ ਹੋ ਜਿਹਨਾਂ ਨੇ ਮਾਰਿਆ? ਤੁਹਾਡੇ ਇਲਾਕੇ 'ਚ?
5-6 ਸਾਲ ਹੋ ਗਏ ਆਏ ਜੀ।
ਅੱਛਾ, ਤੇ ਇਨਸਾਫ ਕੀ ਚਾਹੁੰਦੇ ਹੋ?
ਇਨਸਾਫ ਇਹੀ ਸਰ, ਮੇਰੀ ਪੂਰੀ ਸੁਣਵਾਈ ਹੋਣੀ ਚਾਹੀਦੀ ਹੈ, ਠੀਕ ਨਾ? ਜਿੱਦਾਂ ਮੇਰਾ ਬੇਟਾ ਗਿਆ ਨਾ ਸਰ, ਉਸੇ ਤਰ੍ਹਾਂ ਉਹਨਾਂ ਦੇ ਬੇਟੇ ਨੂੰ ਵੀ ਫਾਂਸੀ ਲੱਗਣੀ ਚਾਹੀਦੀ ਹੈ।
ਕਿੰਨੀ ਉਮਰ ਸੀ ਬੇਟੇ ਦੀ?
ਮੇਰਾ ਬੇਟਾ 24 ਸਾਲਾਂ ਦਾ ਸਰ।
ਵਿਆਹਿਆ ਸੀ?
ਨਹੀਂ ਸਰ, ਅਗਲੇ ਮਹੀਨੇ ਵਿਆਹ ਸੀ।
ਆਪਾਂ ਇੱਧਰ ਹੀ ਤੇ ਰਹਿਣ ਵਾਲੇ ਹੈਗੇ ਆ।
ਕੀ ਗੱਲ ਹੋਈ ਤੁਹਾਡੇ?
ਗੁਰਬਖਸ਼ ਨਗਰ।
ਕੀ ਗੱਲ ਹੋਈ ਰਾਤੀ?
ਗੱਲ ਕੁਛ ਵੀ ਨਹੀਂ ਹੋਈ। ਮੁੰਡੇ ਵਿਚਾਰੇ ਚੱਲੇ ਸੀ ਛੱਡਣ ਉਹਨੂੰ, ਤੇ ਉਹਨੂੰ ਪੈ ਗਿਆ ਮੁੰਡਾ ਉਹਦੇ ਵਿੱਚ ਲਿਜਾ ਕੇ ਮੋਟਰਸਾਈਕਲ ਵਾਲੇ।
ਡਿਲੀਟ ਕਰ ਦਿਓ।
ਤੇ ਉਹਨੇ ਕਿਹਾ ਕਿ ਭਾਜੀ, ਥੋੜਾ ਤਰੀਕੇ ਨਾਲ ਚਲਾਓ। ਉਹਨੇ ਉੱਤੇ ਮੋਟਰਸਾਈਕਲ ਖਿਲਾਰ ਕੇ ਤੇ ਮੇਰੇ ਮੁੰਡੇ ਨੂੰ ਪੈ ਗਏ, ਤੇ ਮੇਰੇ ਮੁੰਡੇ ਨੂੰ ਪੈ ਗਏ। ਉਹ ਵਿਚਾਰਾ ਦਵਾਈ ਲੈ ਕੇ ਆਇਆ। ਉਹਨੇ ਕਿਹਾ, ਕੀ ਹੋਇਆ? ਇਹਨੇ ਕਿਹਾ, ਮੈਨੂੰ ਹੱਥੀ ਪੈ ਗਏ। ਇਹਨੂੰ ਫੜ ਲਿਆ ਹੱਥ ਤੋਂ ਉਹਨਾਂ ਨੇ, ਸਾਰੇ ਟੱਬਰ ਨੇ ਇਹਨੂੰ ਫੜ ਲਿਆ ਵਾ। ਉਹਨੂੰ ਫੜ ਕੇ ਤੇ ਅੰਦਰ ਖਿੱਚ ਕੇ ਚਾਕੂ ਮਾਰ ਕੇ ਉਹਨੂੰ ਧੱਕਾ ਮਾਰਤਾ ਬਾਹਰ। ਇਹ ਤੇ ਸੀਰੀਅਲ ਟੀਵੀਆਂ ਵਾਲਾ।
ਕਿੰਨੀ ਉਮਰ ਮੁੰਡੇ ਦੀ ਉਮਰ ਕਿੰਨੀ?
ਮੇਰੇ ਮੁੰਡੇ ਦੀ 25 ਸਾਲ ਉਮਰ ਸੀ।
ਤੇ ਆਪਣਾ ਹੁਣ
ਪੁਲਿਸ ਨੂੰ ਕੰਪਲੇਂਟ ਕਰਤੀ ਇਸ ਬਾਰੇ?
ਕੀਤਾ ਵਾ ਪੁਲਿਸ ਕੰਪਲੇਂਟ। ਉਹ ਤਾਂ ਕਹਿੰਦੇ ਪਏ ਤੁਹਾਡੀ ਪੂਰੀ ਸੁਣਵਾਈ ਹੋਏਗੀ।
ਹਾਲੇ ਤੱਕ ਕਿਸੇ ਬੰਦੇ ਨੂੰ ਅਰੈਸਟ ਪਾਈ ਹੈ ਪੁਲਿਸ ਨੇ?
ਨਹੀਂ, ਹੁਣ ਮੈਨੂੰ ਨਹੀਂ ਪਾਈ।
ਨਹੀਂ, ਕਹਿੰਦੇ ਸਰ ਅਜੇ ਆਏ ਨਹੀਂ, ਤੁਹਾਨੂੰ ਦੱਸਣਾ ਜੇ।
ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਚਾਹੀਦਾ, ਮੇਰਾ ਬੱਚਾ ਚਾਹੀਦਾ ਮੈਨੂੰ, ਮੈਨੂੰ ਇਨਸਾਫ ਚਾਹੀਦਾ। ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ। ਜਨਾਨੀਆਂ ਨਜੇ ਜਨਾਨੀਆਂ ਵੀ ਬੜੀਆਂ ਡਾਢੀਆਂ ਹੈਗੀਆਂ ਵਾ, ਗਾਲਾਂ ਕੱਢ ਦਿੰਦੀਆਂ ਹੀ ਰਾਤ।
ਰਾਤੀ ਕੁਛ ਨਹੀਂ ਸਰ, ਰਾਤੀ ਕੰਮ ਕਰਕੇ ਆਏ ਹਾਂ ਆਪਾਂ, 10 ਵਜੇ ਲੇਟ ਹੋ ਗਏ ਸੀ। ਪਾਣੀ ਪਾਣੀ ਪੀ ਕੇ ਤੇ ਨਾਲ ਹੀ ਇਹਨੂੰ ਭਰਾ ਨੂੰ ਛੱਡਣ ਗਏ ਥੋੜ੍ਹਾ ਅੱਧ ਮੋੜ ਤੱਕ, ਤੇ ਮੁੰਡਾ ਰੱਜਿਆ ਹੋਇਆ ਸੀ। ਉਹਨਾਂ ਦਾ ਚਿੱਟਾ ਲਾਉਂਦਾ ਨਾ ਸਾਰਾ ਟੱਬਰ ਉਹਨਾਂ ਦਾ ਚਿੱਟੇ ਦਾ ਹੀ ਕੰਮ ਹੈਗਾ ਉਹਨਾਂ ਦਾ। ਤੇ ਉੱਧਰੋਂ ਇੱਧਰੋਂ ਜਾਂਦੇ ਪਏ ਆਪਾਂ, ਤੇਰੀ ਸਾਈਡ ਔਨ ਹੋ ਗਈ ਲੰਘਣ ਦੀ, ਉਹਨੂੰ ਲੰਘ ਤੂੰ। ਇਹਨੇ ਲਿਆ ਕੇ ਮੋਟਰਸਾਈਕਲ ਮੇਰੇ ਵਿੱਚ ਮਾਰਤਾ। ਰੱਜੇ ਦੇ ਖਲੋਤੇ ਨੂੰ ਖਲੋਣ ਦੀ ਬਾਹਰ ਨਹੀਂ ਗਈ ਸੀ।
ਕਿੰਨੇ ਮੁੰਡੇ ਸੀ ਉਹ ਜਿਨ੍ਹਾਂ ਨੇ ਕੀਤਾ ਜੀ?
ਇਹ ਮੇਰੇ ਹਿਸਾਬ ਨਾਲ ਜਿੰਨੇ ਵੀ ਚਾਰ ਦੋ ਭਰਾ ਉਹ ਹੈਗਾ ਸੀ, ਉਹਦਾ ਜੀਜਾ ਹੈਗਾ ਸੀ, ਉਹਦਾ ਡੈਡੀ ਹੈਗਾ ਸੀ, ਉਹਦੀ ਮੰਮੀ ਤੇ ਉਹਦੀ ਭੈਣ ਵੀ।
ਦੋ ਭਰਾ ਉਹ ਹੈਗੇ ਸੀ, ਇੱਕ ਉਹਦਾ ਜੀਜਾ, ਉਹਦਾ ਡੈਡੀ, ਉਹਦੀ ਮੰਮੀ, ਉਹਦੀ ਭੈਣ ਵੀ ਸੀ ਉਹਦੀ।
ਜਿਹੜੇ ਸਿਆਣੇ ਹੁੰਦੇ ਨੇ, ਲੜਾਈਆਂ ਛਡਾਉਂਦੇ ਨੇ ਕਿ ਬੱਚੋ ਲੜੋ ਨਾ। ਇਹ ਕੋ ਪਤਾ ਨਹੀਂ ਕਿੱਦਾਂ ਦੇ ਮਾਂ ਪਿਓ ਹੋ ਗਏ, ਪੂਰਾ ਟੱਬਰ ਹੀ ਅੰਦਰੋਂ ਫੜ ਕੇ ਜੋ ਆਂਦਾ ਹੱਥ 'ਚ ਚੁੱਕ ਕੇ ਮਾਰੀ ਜਾਂਦੇ ਪਏ ਸੀ ਰਾਤੀ।
ਹੁਣ
ਤੇ ਆਪਣਾ
25 ਸਾਲ ਹੈਗੀ ਸੀ।
24 ਸਾਲ, 24 ਸਾਲ।
ਪੁਲਿਸ ਨੂੰ ਕੰਪਲੇਂਟ ਦਿੱਤੀ ਕੋਈ?
ਹਾਂ, ਪਰਚਾ
ਹਾਂਜੀ,
ਤੇ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਦਰਜ ਕਰਾਇਆ।
ਕਹਿੰਦੇ ਪੂਰੀ ਕਾਰਵਾਈ ਕਰਾਂਗੇ,
ਪੂਰੀ ਕਾਰਵਾਈ ਕਰਾਂਗੇ, ਸਾਨੂੰ ਆਸ ਹੈਗੀ ਉਹਨਾਂ ਤੋਂ ਕਿ ਬਸ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜਿਨ੍ਹਾਂ ਨੇ ਵੀ ਕੀਤਾ।
ਹਾਲੇ ਤੱਕ ਕਿਸੇ ਬੰਦੇ ਦੀ ਅਰੈਸਟ
ਕੀ ਅਰੈਸਟ
ਇਨਸਾਫ ਮਿਲਣਾ ਚਾਹੀਦਾ।
ਪਾਈ ਹੈ ਉਹਨਾਂ ਨੇ?
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਜੇ ਤਾਂ ਕੋਈ ਬੰਦੇ ਦੀ ਅਰੈਸਟ ਪਾਈ ਉਹਨਾਂ ਨੇ?
ਹਜੇ ਤੱਕ ਕਿਸੇ ਨੇ ਨਹੀਂ ਪਾਈ।
ਨਹੀਂ ਸਰ।
ਤੇ ਜਿਹੜੇ ਮੁੰਡੇ ਦਾ ਕਤਲ ਕੀਤਾ, ਉਹਦਾ ਕਿੰਨੇ ਵਿਆਹ ਕਦੋਂ ਸੀ?
ਅਗਲੇ ਮਹੀਨੇ ਵਿਆਹ ਸੀ ਉਹਦਾ,
ਅੱਛਾ।
ਵਿਆਹ ਹੀ ਉਹਨੇ।
ਅਗਲੇ ਮਹੀਨੇ ਵਿਆਹ ਕਰਾਉਣਾ ਸੀ ਉਹਦਾ।
ਗੁੱਡ ਆਫਟਰਨੂਨ ਜੀ, ਮੈਂ ਸੁਰਿੰਦਰ ਸਿੰਘ, ACP central Amritsar posted ਹਾਂ। ਇੱਕ ਸਾਡੇ ਥਾਣਾ ਗੇਟ ਭੀਮਾ ਦੇ ਏਰੀਏ ਦੇ ਵਿੱਚ ਕੱਲ੍ਹ ਰਾਤ 10:45 ਵਜੇ ਇੱਕ ਝਗੜਾ ਹੋਇਆ ਸੀ ਗੁਰਬਖਸ਼ ਨਗਰ ਏਰੀਆ ਗਲੀ ਨੰਬਰ 3 ਦੇ ਵਿੱਚ, ਜਿਹਦੇ ਵਿੱਚ ਇੱਕ ਦੀਪਕ ਨਾਂ ਦਾ ਵਿਅਕਤੀ ਜਿਹੜਾ ਉਹ ਇੰਜਰਡ ਹੋਇਆ ਸੀ। ਏਜ ਇਹਦੀ 24 ਸਾਲ ਆ ਔਰ ਕਾਰਪੈਂਟਰ ਦਾ ਕੰਮ ਕਰਦਾ ਆ, ਜਿਹਦੀ ਆਪਣੇ ਇਹਨਾਂ ਦੇ ਗੁਆਂਢੀਆਂ ਦੇ ਨਾਲ ਹੀ ਝਗੜਾ ਹੋਇਆ ਸੀ। ਮੋਟਰਸਾਈਕਲ ਵੱਜਣ ਦੇ ਇਹਨਾਂ ਦੇ ਵਿੱਚ ਮੋਟਰਸਾਈਕਲ ਜਤਿਨ ਨਾਂ ਦੇ ਲੜਕੇ ਨੇ ਮਾਰਿਆ ਸੀ, ਜਿਹੜਾ ਇਹਨਾਂ ਦੇ ਆਪਸ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਜਿਹੜਾ ਵਾ ਦੀਪਕ ਦੀ ਕੋਈ ਨੁਕੀਲੀ ਚੀਜ਼ ਵੱਜਣ ਨਾਲ ਪੇਟ ਦੇ ਵਿੱਚ ਉਹਦੀ ਡੈਥ ਹੋ ਗਈ ਸੀ ਜਾ ਕੇ ਹਸਪੀਟਲ। ਅਤੇ ਅਸੀਂ ਪੰਜ ਵਿਅਕਤੀਆਂ ਦੇ ਖਿਲਾਫ ਇਹਦੇ ਵਿੱਚ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਹੈ। ਇੱਕ ਜਤਿਨ, ਇੱਕ ਦਾ ਬ੍ਰਦਰ ਆਕਾਸ਼ ਆ, ਇੱਕ ਇਹਨਾਂ ਦਾ ਜੀਜਾ ਆ ਸੁਖਪ੍ਰੀਤ ਔਰ ਦੋ ਇਹਨਾਂ ਦੇ ਮਦਰ ਫਾਦਰ। ਪੰਜਾਂ ਜਣਿਆਂ ਦੇ ਖਿਲਾਫ ਹਰੀ ਸ਼ੰਕਰ ਦੇ ਬਿਆਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ ਔਰ ਜਿਹਦੇ ਵਿੱਚ ਅਸੀਂ ਇਹਨਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਹੈ ਔਰ ਇਹਨਾਂ ਦੇ ਰੇਡ ਕੀਤੇ ਜਾ ਰਹੇ ਔਰ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।